ਪਹਿਲਾਂ ਤੁਹਾਡੇ ਨਾਲ ਇੱਕ ਰੈਸਿਪੀ ਸ਼ੇਅਰ ਕੀਤੀ ਸੀ ਜਿਹਦੇ ਵਿੱਚ ਖੰਡ ਪਾ ਕੇ ਅਸੀਂ ਸ਼ਲਗਮ ਬਣਾਏ ਸੀ ਤੇ ਉਸ ਨੂੰ ਤੁਸੀਂ ਬਹੁਤ ਹੀ ਪਿਆਰ ਦਿੱਤਾ। ਤੇ ਹੁਣ ਅਸੀਂ ਅੱਜ ਬਣਾ ਰਹੇ ਹਾਂ ਗੁੜ ਪਾ ਕੇ ਸ਼ਲਗਮ, ਜੋ ਵੀ ਖੰਡ ਨਾਲੋਂ ਵੀ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇ ਜਿਹੜੇ ਲੋਕ ਖੰਡ ਅਵੋਇਡ ਕਰਦੇ ਨੇ ਤੇ ਉਹ ਗੁੜ ਤੁਸੀਂ ਇਸਤੇਮਾਲ ਕਰ ਸਕਦੇ ਹੋ ਖੰਡ ਦੀ ਜਗ੍ਹਾ। ਸਭ ਤੋਂ ਪਹਿਲਾਂ ਸ਼ਲਗਮ ਨੂੰ ਅਸੀਂ ਪੀਲ ਕਰ ਲਵਾਂਗੇ ਇਸ ਤਰੀਕੇ ਨਾਲ, ਦੋਨਾਂ ਸਾਈਡ ਤੋਂ ਅੱਛੇ ਤਰੀਕੇ ਨਾਲ ਇਹਦਾ ਛਿਲਕਾ ਜਿਹੜਾ ਉਤਾਰ ਲਵਾਂਗੇ। ਤੇ ਜਾਂ ਤੁਸੀਂ ਪੀਲਰ ਦੀ ਮਦਦ ਦੇ ਨਾਲ ਉਤਾਰ ਸਕਦੇ ਹੋ ਜਾਂ ਨਾਈਫ ਦੇ ਨਾਲ ਵੀ ਪਤਲਾ ਪਤਲਾ ਇਸ ਨੂੰ ਕੱਟ ਕਰ ਸਕਦੇ ਹੋ। ਤੇ ਸਾਰੇ ਸ਼ਲਗਮਾਂ ਨੂੰ ਅਸੀਂ ਅੱਛੇ ਤਰੀਕੇ ਨਾਲ ਪੀਲ ਕਰ ਲਿਆ ਹੈ। ਪੀਲ ਕਰਨ ਤੋਂ ਬਾਅਦ ਛੋਟੇ ਛੋਟੇ ਪੀਸਸ ਦੇ ਵਿੱਚ ਇਸ ਨੂੰ ਕੱਟ ਕਰ ਲੈਣਾ ਹੈ। ਸਾਰੇ ਸ਼ਲਗਮਾਂ ਨੂੰ ਅਸੀਂ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰ ਲਿਆ ਹੈ। ਤੇ ਹੁਣ ਕੁੱਕਰ ਦੇ ਵਿੱਚ ਅਸੀਂ ਐਡ ਕਰਾਂਗੇ ਡੇਢ ਗਲਾਸ ਪਾਣੀ। ਜੇ ਮੰਨ ਲਓ ਕਿਸੇ ਨੂੰ ਅੰਦਾਜ਼ਾ ਨਹੀਂ ਹੈ ਕਿ ਇਹਦੇ ਵਿੱਚ ਕਿੰਨਾ ਪਾਣੀ ਐਡ ਕਰੀਏ, ਕਿੰਨਾ ਨਹੀਂ ਕਰੀਏ, ਤੇ ਇਹਦੇ ਵਿੱਚ ਤੁਸੀਂ ਖੁੱਲ੍ਹਾ ਪਾਣੀ ਐਡ ਕਰ ਸਕਦੇ ਹੋ। ਤੇ ਕੁੱਕਰ ਦੇ ਵਿੱਚ ਜਿਹੜਾ ਪਾਣੀ ਪਾਇਆ ਇਸ ਨੂੰ ਅਸੀਂ ਗੈਸ ਤੇ ਚੜਾ ਕੇ ਇੱਕ ਉਬਾਲਾ ਆਉਣ ਦੇਵਾਂਗੇ। ਉਸ ਤੋਂ ਬਾਅਦ ਹੁਣ ਗਰਮ ਪਾਣੀ ਦੇ ਵਿੱਚ ਅਸੀਂ ਐਡ ਕਰਾਂਗੇ ਇੱਕ ਚਮਚਾ ਹਲਦੀ ਤੇ ਇੱਕ ਚਮਚਾ ਨਮਕ ਦਾ। ਮਿਕਸ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਸ਼ਲਗਮ ਕੱਟੇ ਹੋਏ ਐਡ ਕਰ ਦੇਵਾਂਗੇ। ਸ਼ਲਗਮ ਕੁੱਕਰ ਦੇ ਵਿੱਚ ਅੱਛੇ ਤਰੀਕੇ ਨਾਲ ਐਡ ਕਰਕੇ ਤੇ ਉਸ ਤੋਂ ਬਾਅਦ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਕੁੱਕਰ ਦਾ ਢੱਕਣ ਲਗਾ ਕੇ ਤੇ ਇਸ ਨੂੰ ਤਿੰਨ ਤੋਂ ਚਾਰ ਵਿਸਲ ਮਰਵਾ ਲਵਾਂਗੇ ਤਾਂ ਜੋ ਇਹ ਅੱਛੇ ਤਰੀਕੇ ਨਾਲ ਸੌਫਟ ਹੋ ਜਾਣ। ਚਾਰ ਵਿਸਲ ਤੋਂ ਬਾਅਦ ਜਿਹੜੀ ਸਟੀਮ ਆ ਅਸੀਂ ਵਿੱਚੇ ਰਹਿਣ ਦਿੱਤੀ ਹੈ। ਤੇ ਉਸ ਤੋਂ ਬਾਅਦ ਅਸੀਂ ਤੁਸੀਂ ਵੇਖੋਗੇ ਜਿਹੜੇ ਸ਼ਲਗਮ ਆ ਬਹੁਤ ਹੀ ਵਧੀਆ ਸੌਫਟ ਹੋ ਕੇ ਰੈਡੀ ਹੋ ਚੁੱਕੇ ਨੇ। ਤੇ ਜੇ ਤੁਹਾਨੂੰ ਸ਼ਲਗਮਾਂ ਦੇ ਵਿੱਚ ਪਾਣੀ ਲੱਗ ਰਿਹਾ ਜ਼ਿਆਦਾ, ਤੇ ਉਹ ਤੁਸੀਂ ਪਾਣੀ ਇਸ ਤਰੀਕੇ ਨਾਲ ਕੌਲੀ ਲੈ ਕੇ ਜਾਂ ਕੜਛੀ ਦੇ ਨਾਲ ਪਾਣੀ ਜਿਹੜਾ ਹੈ ਸ਼ਲਗਮਾਂ ਦੇ ਵਿੱਚੋਂ ਕੱਢ ਸਕਦੇ ਹੋ ਇਸ ਤਰੀਕੇ ਨਾਲ। ਜਿਹੜੇ ਸ਼ਲਗਮ ਆ ਉਹ ਤੁਸੀਂ ਵੇਖ ਲੈਣੇ ਆ ਕਿ ਚਮਚ ਦੀ ਮਦਦ ਦੇ ਨਾਲ ਕਿ ਅੱਛੇ ਤਰੀਕੇ ਨਾਲ ਜਿਹੜੇ ਆ ਸੌਫਟ ਹੋ ਚੁੱਕੇ ਆ। ਜੇ ਸੌਫਟ ਹੋ ਚੁੱਕੇ ਆ ਤੇ ਸ਼ਲਗਮਾਂ ਦਾ ਪਾਣੀ ਜਿਹੜਾ ਵੱਖਰਾ ਕਰ ਸਕਦੇ ਹੋ। ਇੰਨੇ ਜ਼ਿਆਦਾ ਪਤਲੇ ਵੀ ਜਿਹੜੇ ਸ਼ਲਗਮ ਉਹ ਸਵਾਦ ਨਹੀਂ ਲੱਗਦੇ ਇਸ। ਤਾਂ ਹੁਣ ਗਰਮਾ ਗਰਮ ਸ਼ਲਗਮ ਦੇ ਵਿੱਚ ਅਸੀਂ ਗੁੜ ਐਡ ਕਰ ਦਵਾਂਗੇ। ਗੁੜ ਜਿੰਨਾ ਤੁਸੀਂ ਮਿੱਠਾ ਚਾਹੁੰਦੇ ਜੇ ਉਸੇ ਅਨੁਸਾਰ ਤੁਸੀਂ ਐਡ ਕਰ ਸਕਦੇ ਹੋ। ਥੋੜਾ ਜਿਹਾ ਸ਼ਲਗਮ ਖਾ ਕੇ ਦੇਖ ਲਿਓ ਕਿ ਮਿੱਠੇ ਹੈ ਸ਼ਲਗਮ, ਤੇ ਗੁੜ ਜਿਹੜਾ ਫਿਰ ਥੋੜਾ ਐਡ ਕਰਿਓ। ਜੇ ਤੁਹਾਡੇ ਮਿੱਠੇ ਨਹੀਂ ਹੈ ਸ਼ਲਗਮ ਤੇ ਫਿਰ ਤੁਸੀਂ ਗੁੜ ਜਿਹੜਾ ਥੋੜਾ ਜ਼ਿਆਦਾ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਹੁਣ ਥੋੜਾ ਜਿਹਾ ਗੁੜ ਮੈਂ ਐਡ ਕੀਤਾ ਹੈ ਕਿਉਂਕਿ ਮਿੱਠੇ ਹੈ ਸਾਡੇ ਸ਼ਲਗਮ। ਤੇ ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਥੋੜਾ ਜਿਹਾ ਅਲਣ। ਅਲਣ ਜਿਹੜਾ ਹੈ ਘਰ ਦਾ ਕਣਕ ਦਾ ਆਟਾ ਜਿੰਨਾ ਅਸੀਂ ਰੋਟੀ ਬਣਾਉਂਦੇ ਹਾਂ ਉਹ ਅਸੀਂ ਲਵਾਂਗੇ। ਤੇ ਇਹਦੇ ਵਿੱਚ ਥੋੜਾ ਜਿਹਾ ਅਸੀਂ ਐਡ ਕਰ ਦਾਂਗੇ ਅਲਣ ਜਾਂ ਫਿਰ ਆਟਾ।
ਤੇ ਘੋਟਣੇ ਦੇ ਨਾਲ ਬਹੁਤ ਹੀ ਵਧੀਆ ਮਿਕਸ ਕਰ ਲੈਣੇ ਨੇ। ਸ਼ਲਗਮ ਜਿਹੜੇ ਗਰਮਾ ਗਰਮ ਨੇ ਤੇ ਇਹਦੇ ਵਿੱਚ ਇੱਕ ਜਿਹੜਾ ਅਲਨ ਪੱਕ ਜਾਏਗਾ, ਦੂਸਰਾ ਦੂ ਸੈਕਿੰਡ ਇਹ ਕਿ ਬਹੁਤ ਹੀ ਵਧੀਆ ਘੁਲ ਕੇ ਰੈਡੀ ਹੋ ਜਾਣਗੇ। ਤੇ ਜੇ ਤੁਹਾਡੇ ਕੋਲ ਘੋਟਣਾ ਹੈ ਤੇ ਘੋਟਣੇ ਦੀ ਮਦਦ ਦੇ ਨਾਲ ਤੁਸੀਂ ਕਰ ਸਕਦੇ ਹੋ, ਜੇ ਨਹੀਂ ਹੈ ਤਾਂ ਇਲੈਕਟ੍ਰੀਕਲ ਬਲੈਂਡਰ ਦੇ ਨਾਲ ਵੀ ਤੁਸੀਂ ਇਸ ਨੂੰ ਅੱਛੇ ਤਰੀਕੇ ਨਾਲ ਕਰ ਸਕਦੇ ਹੋ। ਤੇ ਮੈਂ ਇਲੈਕਟ੍ਰੀਕਲ ਜਿਹੜਾ ਬਲੈਂਡਰ ਆ ਤੇ ਉਹਨੂੰ ਯੂਜ਼ ਕਰਕੇ ਅੱਛੇ ਤਰੀਕੇ ਨਾਲ, ਥੋੜਾ ਜ਼ਿਆਦਾ ਮਿਕਸ ਨਹੀਂ ਕਰਾਂਗੇ, ਬਸ ਹਲਕਾ ਜਿਹਾ ਅਸੀਂ ਪ੍ਰੈਸ ਕਰਨਾ ਹੈ ਤੇ ਦਰਦਰਾ ਜਿਹਾ ਜਿਹੜਾ ਸ਼ਲਗਮ ਨੂੰ ਘੋਟ ਲਵਾਂਗੇ ਅੱਛੇ ਤਰੀਕੇ ਨਾਲ। ਜੇ ਤੁਸੀਂ ਜ਼ਿਆਦਾ ਵੀ ਘੋਲ ਲੋਗੇ ਨਾ ਤੇ ਉਹ ਅੱਛੇ ਨਹੀਂ ਲੱਗਣਗੇ ਖਾਣ ਦੇ ਵਿੱਚ, ਇਸ ਲਈ ਹਲਕਾ ਜਿਹਾ ਬਲੈਂਡਰ ਦੇ ਨਾਲ ਤੁਸੀਂ ਮਿਕਸ ਕਰ ਲੈਣਾ ਹੈ। ਤੇ ਉਸ ਤੋਂ ਬਾਅਦ ਅਸੀਂ ਤੜਕੇ ਦੀ ਪ੍ਰਿਪਰੇਸ਼ਨ ਕਰਾਂਗੇ। ਤੇ ਹੁਣ ਤੜਕਾ ਲਗਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਪੈਨ ਦੇ ਵਿੱਚ ਸਰੋਂ ਦਾ ਤੇਲ ਲਵਾਂਗੇ। ਸਰੋਂ ਦੇ ਤੇਲ ਦੇ ਵਿੱਚ ਇੱਥੇ ਮੈਂ ਲਿਆ ਏ ਲਸਣ ਤੇ ਹਰੀਆਂ ਮਿਰਚਾਂ ਨੂੰ ਫਾਈਨ ਚੌਪ ਕਰ ਲਿਆ ਹੈ, ਪਿਆਜ਼ ਤੇ ਟਮਾਟਰ ਵੀ ਅਸੀਂ ਇਹਦੇ ਵਿੱਚ ਲਏ ਨੇ। ਤੇ ਇਹਦੇ ਵਿੱਚ ਜਿੰਨਾ ਖੁੱਲਾ ਤੜਕਾ ਤੁਸੀਂ ਲਗਾਓਗੇ ਉਨੇ ਹੀ ਸ਼ਲਗਮ ਜਿਹੜੇ ਸਵਾਦ ਬਣ ਕੇ ਤਿਆਰ ਹੋਣਗੇ। ਤੇ ਅਸੀਂ ਤੇਲ ਜਿਹੜਾ ਗਰਮ ਹੋ ਗਿਆ ਬਹੁਤ ਹੀ ਵਧੀਆ, ਇਹਦੇ ਵਿੱਚ ਪਾਵਾਂਗੇ ਅਸੀਂ ਲਸਣ ਤੇ ਹਰੀਆਂ ਮਿਰਚਾਂ ਨੂੰ ਅੱਛੇ ਤਰੀਕੇ ਨਾਲ ਭੁੰਨ ਲਵਾਂਗੇ ਬਰਾਊਨ ਹੋਣ ਤੱਕ। ਮਿਰਚਾਂ ਤੇ ਜਿਹੜੇ ਲਸਣ ਆ ਉਹ ਬਹੁਤ ਹੀ ਵਧੀਆ ਭੁੱਜ ਕੇ ਰੈਡੀ ਹੋ ਚੁੱਕਾ ਹੈ। ਤੇ ਉਸ ਤੋਂ ਬਾਅਦ ਅਸੀਂ ਬਰੀਕ ਕੱਟੇ ਹੋਏ ਪਿਆਜ਼ ਜਿਹੜੇ ਉਹਦੇ ਵਿੱਚ ਐਡ ਕਰਾਂਗੇ। ਮੈਂ ਇੱਥੇ ਚਾਰ ਤੋਂ ਪੰਜ ਪਿਆਜ਼ ਜਿਹੜੇ ਆ ਵਰਤੇ ਨੇ ਇਸ ਦੇ ਵਿੱਚ। ਤੇ ਉਸ ਤੋਂ ਬਾਅਦ ਪਿਆਜ਼ ਨੂੰ ਅੱਛੇ ਤਰੀਕੇ ਨਾਲ ਭੁੰਨ ਕੇ ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਟਮਾਟਰ। ਇਹਦੇ ਵਿੱਚ ਅਸੀਂ ਕੋਈ ਮਸਾਲਾ ਜ਼ਿਆਦਾ ਐਡ ਨਹੀਂ ਕੀਤਾ, ਸਿਰਫ ਨਮਕ, ਹਲਦੀ ਤੇ ਹਰੀਆਂ ਮਿਰਚਾਂ ਦਾ ਤੜਕਾ ਲਗਾਇਆ। ਬਸ ਤਿੰਨ ਚੀਜ਼ਾਂ ਅਸੀਂ ਇਹਦੇ ਵਿੱਚ ਯੂਜ਼ ਕੀਤੀਆਂ ਨੇ, ਤਾਂ ਹੋਰ ਅਸੀਂ ਇਹਦੇ ਵਿੱਚ ਕੋਈ ਵੀ ਇਨਗਰੀਡੀਐਂਟ ਜਿਹੜਾ ਯੂਜ਼ ਨਹੀਂ ਕੀਤਾ। ਤੁਸੀਂ ਸ਼ਲਗਮ ਜਿਹੜੇ ਆ ਤੜਕਾ ਲਗਾ ਕੇ ਫਿਰ ਖਾਓਗੇ ਨਾ ਤੇ ਬਹੁਤ ਜ਼ਿਆਦਾ ਸਵਾਦ ਲੱਗਣਗੇ। ਤੇ ਹੁਣ ਬਹੁਤ ਹੀ ਵਧੀਆ ਜਿਹੜਾ ਤੜਕਾ ਭੁੱਜ ਕੇ ਰੈਡੀ ਹੋ ਗਿਆ ਹੈ। ਤੇ ਉਸ ਤੋਂ ਬਾਅਦ ਅਸੀਂ ਗਰਮਾ ਗਰਮ ਇਹਦੇ ਵਿੱਚ ਸ਼ਲਗਮ ਅਸੀਂ ਐਡ ਕਰ ਦਾਂਗੇ ਤੜਕੇ ਦੇ ਵਿੱਚ। ਤੇ ਤੜਕੇ ਦੇ ਵਿੱਚ ਜਦੋਂ ਅਸੀਂ ਸ਼ਲਗਮ ਐਡ ਕਰਦੇ ਹਾਂ, ਤਿੰਨ ਤੋਂ ਚਾਰ ਮਿੰਟ ਅਸੀਂ ਇਸ ਨੂੰ ਸਿਮ ਗੈਸ ਤੇ ਪਕਾਉਣਾ ਹੈ, ਤਾਂ ਜੋ ਇਹਦੇ ਵਿੱਚ ਜਿਹੜੀ ਮਾੜਾ ਮੋਟਾ ਅਲਨ ਦਾ ਕੱਚਾਪਨ ਹੈ ਉਹ ਬਿਲਕੁਲ ਠੀਕ ਹੋ ਜਾਵੇ। ਤੇ ਦੂਸਰਾ ਇਹ ਜਿਹੜਾ ਅਸੀਂ ਤੜਕਾ ਲਗਾਇਆ ਇਹਦੇ ਵਿੱਚ ਸ਼ਲਗਮ ਜਿਹੜੇ ਅੱਛੇ ਤਰੀਕੇ ਨਾਲ ਰਚ ਮਿਚ ਜਾਣ ਤੇ ਇਹਦਾ ਟੇਸਟ ਜਿਹੜਾ ਹੈ ਹੋਰ ਵੀ ਵਧੀਆ ਆਵੇ। ਤੇ ਹੁਣ ਜਿਹੜਾ ਅਸੀਂ ਗੁੜ ਐਡ ਕੀਤਾ ਸੀ ਉਹ ਵੀ ਅੱਛੇ ਤਰੀਕੇ ਨਾਲ ਮੈਲਟ ਹੋ ਗਿਆ ਹੈ ਤੇ ਉਹ ਵੀ ਇਹਦੇ ਵਿੱਚ ਮਿਠਾਸ ਜਿਹੜੀ ਆ ਗੁੜ ਦੀ ਵੀ ਸ਼ਲਗਮ ਦੇ ਵਿੱਚ ਆ ਜਾਏਗੀ, ਬਹੁਤ ਹੀ ਵਧੀਆ। ਤੇ ਜਦੋਂ ਅਸੀਂ ਸ਼ਲਗਮ ਨੂੰ ਭੁੰਨਾਂਗੇ ਇਹਦਾ ਕਲਰ ਤਿਵੇਂ ਤਿਵੇਂ ਹੀ ਬਰਾਊਨ ਹੁੰਦਾ ਜਾਏਗਾ, ਕਿਉਂਕਿ ਅਸੀਂ ਇਹਦੇ ਵਿੱਚ ਗੁੜ ਐਡ ਕੀਤਾ ਹੋਇਆ ਹੈ। ਜੇ ਤੁਹਾਡੀ ਸ਼ਲਗਮ ਦੇ ਵਿੱਚ ਖੰਡ ਤੁਸੀਂ ਐਡ ਕੀਤੀ ਹੈ ਤੇ ਉਹਦਾ ਜਿਹੜਾ ਕਲਰ ਆ ਥੋੜਾ ਜਿਹਾ ਲਾਈਟ ਜਿਹੜਾ ਰਹੇਗਾ।
ਚੋਇਸ ਆਫ you ਕਿ ਤੁਸੀਂ ਖੰਡ ਐਡ ਕਰਨਾ ਚਾਹੁੰਦੇ ਹੋ ਜਾਂ ਗੁੜ ਐਡ ਕਰਨਾ ਚਾਹੁੰਦੇ ਹੋ, ਦੋਨਾਂ ਚੀਜ਼ਾਂ ਚੋਂ ਇੱਕ ਚੀਜ਼ ਹੀ ਯੂਜ਼ ਕਰਿਓ। ਡਿਫਰੈਂਸ ਬਸ ਇੰਨਾ ਹੈ ਕਿ ਜਿਹੜਾ ਸ਼ਲਗਮਾਂ ਦਾ ਕਲਰ ਆ ਉਹ ਚੇਂਜ ਹੋ ਜਾਏਗਾ ਗੁੜ ਪਾ ਕੇ, ਤੇ ਜੇ ਤੁਸੀਂ ਸ਼ਲਗਮ ਦੇ ਵਿੱਚ ਖੰਡ ਪਾਉਂਦੇ ਹੋ ਤੇ ਕਲਰ ਉਹਦਾ ਬਿਲਕੁਲ ਹੀ ਸੇਮ ਰਹੇਗਾ। ਤੇ ਉਸ ਤੋਂ ਬਾਅਦ ਅਸੀਂ ਹਰਾ ਧਨੀਆ ਇਹਦੇ ਵਿੱਚ ਐਡ ਕਰਕੇ ਤੇ ਸਾਡੇ ਜਿਹੜੇ ਸ਼ਲਗਮ ਆ ਬਹੁਤ ਹੀ ਵਧੀਆ ਬਣ ਕੇ ਰੈਡੀ ਹੈ। ਸੋ ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਐਂਡ ਜੇ ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਐਂਡ ਚੈਨਲ ਤੇ ਨਿਊ ਤੇ ਫਟਾਫਟ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।